ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਚੱਕ ਪੱਤੀ ਬਲੂ ਬਹਾਦਰ ਤੋਂ ਜਿੱਥੋਂ ਬੰਨ੍ਹ ਟੁੱਟਾ, ਉਹ ਤੋੜ ਤੇ ਖੜ੍ਹੇ ਆਂ। ਤਕਰੀਬਨ ਤੋੜ ਅਜੇ 40 ਪੈਸੇ ਬੱਝਾ ਤੇ 60 ਪੈਸੇ ਬੱਝਣਾ ਰਹਿੰਦਾ ਵਾ। ਰਾਤ ਅਸੀਂ ਇੱਥੇ ਮਸ਼ੀਨਾਂ ਲਾਈਆਂ ਸੀ ਇਹਨੂੰ ਵਲਣ ਲਈ, ਰਿੰਗ ਬੰਨ੍ਹ ਪਾਉਣ ਲਈ ਤੇ ਪਾਣੀ ਰੋਕਣ ਦਾ ਕਰਕੇ। ਸੋ ਤਿੰਨ ਮਸ਼ੀਨਾਂ ਇੱਥੇ ਚੱਲੀਆਂ, ਰਾਤ ਰਿੰਗ ਬੰਨ੍ਹ ਲਾਇਆ। ਕੁਝ ਵੀਰ ਮੇਰੇ ਇੱਥੇ ਆਏ ਰਾਤ ਆਹਲੀ ਕਲਾਂ ਤੋਂ, ਤੇ ਜਦੋਂ ਉਹਨਾਂ ਰਿੰਗ ਬੰਨ੍ਹ ਜਿਹੜਾ ਪਾਣੀ ਉਹਨਾਂ ਦੇ ਵੀ ਜਾਂਦਾ, ਪਾਣੀ ਹੁਸੈਨਪੁਰ ਬੂਲਿਆਂ ਨੂੰ ਮਾਰ ਕਰਦਾ, ਆਹਲੀ ਕਲਾਂ ਨੂੰ, ਆਹਲੀ ਖੁਰਦ ਨੂੰ ਮਾਰ ਕਰਦਾ ਪਾਣੀ। ਉਹ ਆਪਦਾ ਪਾਣੀ ਰੋਕਣ ਦਾ ਕਰਕੇ ਇੱਥੇ ਸਾਡੇ ਨਾਲ ਆ ਗਏ ਤੇ ਦੋ ਚਾਰ ਕਰਮਾਂ ਬੰਨ੍ਹ ਰਹਿੰਦਾ ਸੀ ਤੇ ਉਹਨਾਂ ਬਣਾਇਆ ਨਾਲ ਸਾਡੇ। ਤੇ ਬਾਅਦ ਦੇ ਵਿੱਚ ਉਹਨਾਂ ਨੇ ਵੀਡੀਓ ਪਾ ਤੀ, ਇਹ ਬੰਨ੍ਹ ਸੰਤ ਬਾਬਾ ਸੀਚੇਵਾਲ ਦੀ ਰਹਿਨੁਮਾਈ ਹੇਠ ਅਸੀਂ ਬੰਨ੍ਹ ਦਿੱਤਾ। ਮੇਰੇ ਵੀਰ ਇੱਧਰ ਵੇਖੋ, ਮੈਂ ਭਾਈ ਜੀ ਨੂੰ ਕਹਿਣਾ ਵਿਖਾ ਕੈਮਰੇ ਵਾਲੇ ਨੂੰ, ਵੀ ਅਜੇ ਬੰਨ੍ਹ ਤੋੜ ਸਾਰਾ ਬੱਝਣ ਵਾਲਾ ਰਹਿੰਦਾ ਵਾ। ਅਜੇ 40 ਪੈਸੇ ਤੋੜ ਜਿਹੜਾ ਉਹ ਬੱਝਾ ਵਾ, 60 ਪੈਸੇ ਬੱਝਣ ਵਾਲਾ ਰਹਿੰਦਾ ਵਾ। ਸੋ ਇਹ ਤੋੜ ਦੀ ਸੇਵਾ ਸ਼੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਨੇ ਸ਼ੁਰੂ ਕੀਤੀ ਆ ਤੇ ਇਹ ਤੋੜ ਨੂੰ ਬੰਨ੍ਹਣਾ ਵੀ ਸੰਤ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਨੇ ਆ। ਹੋਰ ਕੋਈ ਨਾ ਬਾਬਾ ਆਇਆ ਤੇ ਨਾ ਬਾਬਾ ਕਿੱਥੇ ਆਉਣਾ ਵਾ। ਇਹ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਹੋਣਾਂ ਸ਼ੁਰੂ ਕੀਤਾ ਤੇ ਉਹਨਾਂ ਹੀ ਬੰਨ੍ਹਣਾ। 23 ਚ ਵੀ ਉਹਨਾਂ ਹੀ ਬੱਧਾ ਸੀ ਤੇ ਬਾਊਪੁਰ ਵੀ ਉਹਨਾਂ ਸ਼ੁਰੂ ਕੀਤਾ, ਉੱਥੇ ਵੀ ਉਹਨਾਂ ਬੰਨ੍ਹਣਾ ਵਾ। ਸੋ ਜਿਹੜੇ ਮੇਰੇ ਵੀਰ ਇੱਥੇ ਸਿਆਸਤਾਂ ਕਰਦੇ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਭਰਾਵੋ, ਸਿਆਸਤ ਨਾ ਕਰੋ। ਇਹ ਬੰਨ੍ਹ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਨੇ ਸ਼ੁਰੂ ਕੀਤਾ, ਉਹਨਾਂ ਹੀ ਬੰਨ੍ਹਣਾ। ਰਾਣਾ ਇੰਦਰ ਪ੍ਰਤਾਪ ਸਿੰਘ ਐਮਐਲਏ ਜਿਹੜਾ ਸਾਡਾ, ਉਹਨੇ ਸਾਨੂੰ ਬਹੁਤ ਜ਼ਿਆਦਾ ਮਦਦ ਦਿੱਤੀ ਆ। ਉਹਨੇ ਦੋ ਸਾਨੂੰ ਪੋਕਲੈਨਾਂ ਦਿੱਤੀਆਂ, 250 ਟਿੱਪਰ ਮਿੱਟੀ ਦਾ ਦਿੱਤਾ, ਹੋਰ ਵੀ ਸਾਡੀ ਮਦਦ ਕਰ ਰਿਹਾ ਵਾ। ਸੋ ਜਿਹੜੇ ਵੀਰ ਮੇਰੇ ਆਪਦੇ ਪੱਤਰਕਾਰ ਬਣਦੇ ਆ, ਉਹਨਾਂ ਅਗਾੜੀ ਮੈਂ ਹੱਥ ਜੋੜਦਾ, ਭਰਾਵੋ, ਪੱਤਰਕਾਰ ਆਪਦੇ ਪਿੰਡ 'ਚ ਰਹੋ, ਦੂਜਿਆਂ ਪਿੰਡਾਂ ਦੇ ਵਿੱਚ ਆ ਕੇ ਪੱਤਰਕਾਰ ਨਾ ਬਣੋ। ਸੋ ਇਸੇ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਜਿਹੜਾ ਬੰਨ੍ਹ ਵਾ, ਇਹਨੂੰ ਬੰਨ੍ਹਦਿਆਂ ਨੂੰ 4-5 ਦਿਨ ਲੱਗਣੇ ਆ। ਅੱਗੋਂ ਮੇਰਾ ਵੀਰ ਬੋਹੜ ਸਿੰਘ ਦੱਸੂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਸੰਗਤ ਨੂੰ ਬੇਨਤੀ ਕਰਦੇ ਆਂ ਵੀ ਬੰਨ੍ਹ ਸਾਰਿਆਂ ਦੇ ਜਿਹੜੇ ਤੋੜ ਹੋਏ, ਸਾਰਿਆਂ ਦੇ ਸਾਂਝੇ ਆ। ਅਸੀਂ ਗੱਲ ਕਰਦੇ ਆਂ ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਸੰਗਤ ਆ। ਸੋ ਜਿਹੜਾ ਰਾਤ ਰਿੰਗ ਬੰਨ੍ਹ ਲੱਗਾ ਸੀ, ਉਹਦੇ ਸੰਗਤ ਆਹਲੀ ਦੀ ਆਈ, ਉਹਨਾਂ ਦਾ ਧੰਨਵਾਦ, ਕਿਉਂਕਿ ਇਹਦੇ ਵਿੱਚ ਲੋੜ ਉਹਨਾਂ ਨੂੰ ਵੀ ਓਨੀ ਆ, ਸਾਨੂੰ ਵੀ ਓਨੀ ਆ। ਇਹਦੇ ਵਿੱਚ ਸਾਰੀ ਸੰਗਤ ਇੱਥੇ ਭਰੋਆਣਾ, ਸ਼ੇਖ ਮੰਗਾ, ਬਹੁਤ ਪਿੰਡ ਆ, ਬੂਸੋਵਾਲ, ਭਾਗੋ ਬੁੱਢਾ, ਕਈ ਪਿੰਡ ਆਉਂਦੇ ਆ, ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀ। ਜੇ ਆਹਲੀ ਵਾਲੇ ਤੇ ਪਿਛਲੀ ਸੰਗਤ ਵੀ ਆਉਂਦੀ ਕਿ ਰਿੰਗ ਬੰਨ੍ਹ ਜਾਂਦਾ ਸੀ ਤੇ ਪੈਲੀਆਂ ਸਾਰਿਆਂ ਦੀਆਂ ਵੱਤਰ ਆਉਣੀਆਂ। ਇਹਨਾਂ ਦਾ ਧੰਨਵਾਦ ਆਹਲੀ ਵਾਲਿਆਂ ਦਾ ਅਸੀਂ ਬਹੁਤ ਬਹੁਤ ਕਰਦੇ ਆਂ। ਸੋ ਬੇਨਤੀ ਆ ਵੀ ਜਿਹੜਾ ਮੇਨ ਤੋੜ ਆ ਚੱਕ ਵਾਲਾ, ਉਹ ਅਜੇ ਬੱਝਣ ਵਾਲਾ ਬਹੁਤ ਆ। ਇਹ ਜਿਹੜਾ ਖਬਰ ਦਿੱਤੀ ਗਈ ਆ, ਇਹ ਜਿਹੜਾ ਮੀਡੀਆ ਇਹ ਖਬਰ ਗਲਤ ਲਾ ਚੁੱਕਾ ਆ।
ਕਿਉਂਕਿ ਇਹਦੇ ਸੰਗਤਾਂ ਵਿੱਚ ਭਾਰੀ ਰੋਸ ਆ ਕਿ ਇਹ ਖਬਰ ਨਹੀਂ ਸੀ ਲੱਗਣੀ ਚਾਹੀਦੀ। ਤੇ ਅਸੀਂ ਆਹਲੀ ਵਾਲਿਆਂ ਦਾ ਧੰਨਵਾਦ ਕਰਦੇ ਜੋ ਉਹਨਾਂ ਸੇਵਾ ਕਰਾਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰ ਇਹ ਜਿਹੜੀ ਖਬਰ ਆ ਨਾ, ਇਹ ਸੰਗਤਾਂ ਦਾ ਥੋੜ੍ਹਾ ਜਿਹਾ ਇਤਰਾਜ਼ਯੋਗ ਗੱਲ ਆ, ਇਹ ਨਹੀਂ ਸੀ ਹੋਣੀ ਚਾਹੀਦੀ। ਮੰਨ ਲਈਏ ਜਿਹੜਾ ਆਹਲੀ ਵਾਲਾ ਤੋੜ ਉਹ ਵੀ ਸਾਡਾ ਆ, ਉਹ ਬੇਗਾਨਾ ਨਹੀਂ ਗਾ। ਜੇ ਚੱਕ ਵਾਲਾ ਤੋੜ ਇਹ ਵੀ ਸਾਡਾ ਆ, ਜੇ ਬਾਊਪੁਰ ਵਾਲੇ ਤੋੜ ਉਹ ਵੀ ਸਾਡੇ ਸਾਰੇ ਸੰਗਤ ਦੇ ਸਾਂਝੇ ਆ। ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਹੀਂ ਲਿਆਉਣੀਆਂ ਚਾਹੀਦੀਆਂ। ਜੇ ਮਹਾਂਪੁਰਸ਼ ਬਾਬੇ ਸੁੱਖਾ ਹੋਣੀਂ ਸੇਵਾ ਕਰਦੇ ਆ, ਉਹ ਵੀ ਧੰਨਵਾਦ ਯੋਗ ਏ। ਬਾਬੇ ਸੀਚੇਵਾਲ ਵਾਲੇ ਸੇਵਾ ਕਰਦੇ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਠੀਕ ਆ, ਜਿਹੜਾ ਸੰਤ ਸੇਵਾ ਕਰਦਾ, ਜਿਹੜਾ ਵੀ ਆਵੇ ਪ੍ਰਵਾਨ ਆ। ਇੱਥੇ ਸੰਤ ਬਾਬਾ ਜਗਤਾਰ ਸਿੰਘ ਜੀ ਸੇਵਾ ਕਰਾ ਰਹੇ ਆ, ਇੱਥੇ ਹੋਰ ਮਹਾਂਪੁਰਸ਼ ਵੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸੇਵਾ ਕਰ ਰਹੀਆਂ। ਨੌਜਵਾਨ ਰਿਸਕ ਲੈ ਕੇ ਰਾਤ ਨੂੰ 18-18 ਫੁੱਟੇ ਟਰਾਲੇ ਲੈ ਕੇ ਆ ਰਹੇ ਇੱਥੇ, ਕੋਈ ਡੀਜ਼ਲ ਦੀ ਸੇਵਾ ਕਰ ਰਿਹਾ, ਉਹਨਾਂ ਦੇ ਮਨਾਂ ਤੇ ਅਸਰ ਗਲਤ ਗਿਆ ਆ। ਸੋ ਇਹ ਗੱਲਾਂ ਨਾ ਕਰੀਏ, ਜਿਹੜੀ ਆਪਾਂ ਬਹਿ ਕੇ ਗੱਲ ਕਰਨੀ, ਜੋ ਖਬਰ ਲਵਾਉਣੀ ਸੀ, ਕੋਈ ਸਲਾਹ ਨਾਲ ਲਵਾਉਂਦੇ, ਉਹ ਇਹ ਖਬਰ ਦਾ ਮੈਸੇਜ ਗਲਤ ਗਿਆ, ਉਹ ਸੰਗਤਾਂ ਨੇ ਰੋਸ ਕੀਤਾ। ਵੀਰਾਂ ਅੱਗੇ ਬੇਨਤੀ ਕਰਦੇ ਵੀ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੋ। ਆਪਾਂ ਆਹਲੀ ਵਾਲੇ ਵੀ ਤੋੜ ਬੰਨ੍ਹਣੇ, ਇਹ ਵੀ ਬੰਨ੍ਹਣੇ, ਬਾਊਪੁਰ ਵਾਲੇ ਬੰਨ੍ਹਣੇ, ਆਪਾਂ ਸਾਰਿਆਂ ਨੇ ਰਲ ਕੇ ਬੰਨ੍ਹਣੇ ਆ। ਸੋ ਇਹਨਾਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੇਨਤੀ ਕਰਦਾ ਜੀ, ਜਿਹੜਾ ਚੱਕ ਪੱਤੀ ਬਾਲੂ ਬਹਾਦਰ ਨੂੰ ਸਾਹਮਣੇ ਜਿਹੜਾ ਤੋੜ ਟੁੱਟਾ ਹੋਇਆ ਸੀ ਬੰਨ੍ਹ, ਉਹ ਬੰਨ੍ਹ ਬੰਨ੍ਹਣ ਦੀ ਸੇਵਾ ਸ਼ੁਰੂ ਜਿੱਦਣ ਕਰਨੀ ਸੀ ਅੱਜ ਤੋਂ 5-7 ਦਿਨ ਪਹਿਲੋਂ ਜੀ, ਉਦਣ ਇੱਥੇ ਮੈਨੂੰ ਪਤਾ ਲੱਗਾ ਸੀ ਕਿ ਸੰਤ ਸੀਚੇਵਾਲ ਜੀ ਹੋਣੀਂ ਤੇ ਨਾਲ ਹੋਰ ਕਈ ਭਗਵੰਤੇ ਸੱਜਣ ਆਏ ਸੀਗੇ ਥੱਲਿਓਂ ਆਹਲੀ ਵਾਲੀ ਸਾਈਡ ਤੋਂ। ਤੇ ਇੱਥੇ ਉਦਣ ਬਾਬਾ ਜੀ ਹੋਣਾਂ ਨੇ ਸਗੋਂ ਇਹ ਬੇਨਤੀ ਕੀਤੀ ਸੀ ਵੀ ਆਪਾਂ ਇਹ ਤੋੜ ਪਹਿਲੋਂ ਬੰਨ੍ਹੀਏ ਤੇ ਫਿਰ ਆਪਣੇ ਥੱਲੇ ਵਾਲੇ ਤੋੜ ਫਿਰ ਬੱਝਣਗੇ, ਪਹਿਲੋਂ ਇਹ ਬੱਝੂਗਾ ਤੇ ਫਿਰ ਪਾਣੀ ਰੁਕਣਾ। ਤੇ ਕਈਆਂ ਸੱਜਣਾਂ ਨੇ ਇਹ ਬੇਨਤੀ ਕੀਤੀ ਥੱਲੇ ਵਾਲਿਆਂ ਨੇ ਕਿ ਇਹ ਜਿਹੜਾ ਬੰਨ੍ਹ ਵਾ, ਇਹ ਬੰਨ੍ਹ ਸੰਤ ਬਾਬਾ ਸੁੱਖਾ ਸਿੰਘ ਜੀ ਹੋਣੀਂ ਸਰਹਾਲੀ ਸਾਹਿਬ ਵਾਲਿਆਂ ਬੰਨ੍ਹਣਾ, ਆਪਾਂ ਬਾਬਾ ਜੀ ਬੰਨ੍ਹ ਥੱਲੇ ਵਾਲਾ ਬੰਨ੍ਹਣਾ ਵਾ। ਤੇ ਕੱਲ੍ਹ ਇਹ ਬੰਨ੍ਹ ਤੇ ਅਜੇ ਕੋਈ ਬੱਝਾ ਨਹੀਂ ਗਾ, ਸਾਰਾ ਉਤਰਿਆ ਪਿਆ ਜੀ। ਤੇ ਆਹ ਰਿੰਗ ਬੰਨ੍ਹ ਜਿਹੜਾ ਇੱਧਰੋਂ ਘੇਰੇ ਘੇਰੇ ਲੱਗਾ ਵਾ, ਇਹ ਮੈਂ ਵੀਰ ਨੂੰ ਕਹਿੰਦਾ ਕਿ ਵਿਖਾਇਆ ਜਾਵੇ। ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਸਾਡੇ ਵੀਰ ਸਾਰੀ ਦਿਹਾੜੀ ਕੱਲ੍ਹ ਸੇਵਾ ਕਰਦੇ ਰਹੇ ਜੀ। ਬੰਨ੍ਹਦਿਆਂ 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 ਉਹ ਉੱਥੇ ਚਲ ਗਿਆ ਸੀ ਜੀ। ਇਹ ਤਿੰਨ ਚਾਰ ਕਰਮਾਂ ਬੰਨ੍ਹ ਰਹਿੰਦਾ ਸੀਗਾ। ਤੇ ਉਸ ਟਾਈਮ ਸਾਡੇ ਨਾਲ ਸਾਡੇ ਵੀਰ ਆਹਲੀ ਵਾਲੇ ਸਾਰੇ ਆਏ ਸਹਿਯੋਗ ਦੇਣ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਉਹਨਾਂ ਨੇ ਆਣ ਕੇ ਸਾਡੇ ਨਾਲ ਹੈਲਪ ਕਰਾਈ ਆ ਜੀ। ਬੰਨ੍ਹ ਬੱਧਾ ਸਾਰਿਆਂ ਨੇ ਰਲ ਮਿਲ ਕੇ। ਚਲੋ ਬੰਨ੍ਹ ਸਾਰਿਆਂ ਦੇ ਸਾਂਝੇ ਹੀ ਆ। ਤੇ ਪਰ ਜਿਹੜੀ ਇਹ ਖਬਰ ਆ ਵੀ ਇਹ ਸੰਤ ਸੀਚੇਵਾਲ ਜੀ ਹੋਣਾਂ ਨੇ ਬੰਨ੍ਹ ਬੰਨ੍ਹਤਾ, ਨਾ ਤੇ ਸੀਚੇਵਾਲ ਇੱਥੇ ਉਦਣ ਦਾ ਅੱਗੇ ਆਇਆ ਜੀ ਤੇ ਨਾ ਕੱਲ੍ਹ ਰਾਤੀਂ ਆਇਆ। ਸੰਗਤ ਸਾਡੇ ਨਾਲ ਠੀਕ ਆਈ ਆ। ਉਹ ਆਹਲੀ ਕਲਾਂ ਵਾਲੇ ਸਾਡੇ ਭਰਾ, ਸਾਡੇ ਤਾਏ ਚਾਚੇ, ਉਹ ਸਾਡੇ ਸੱਜਣ ਜ਼ਰੂਰ ਆਏ ਆ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਇਹ ਕਿਸੇ ਸੀਚੇਵਾਲ ਸੰਤ ਨੇ ਬੰਨ੍ਹ ਨਹੀਂ ਬੱਧਾ ਜੀ। ਇਹ ਸੰਤ ਬਾਬਾ ਸੁੱਖਾ ਸਿੰਘ ਜੀ ਹੋਣਾਂ ਨੇ ਪਹਿਲੋਂ ਵੀ ਪਿਛਲੀ ਵਾਰ ਵੀ ਬੱਧਾ ਸੀ ਤੇ ਐਤਕੀਂ ਵੀ ਉਹਨਾਂ ਦੀ ਰਹਿਨੁਮਾਈ ਹੇਠ ਹੀ ਇਹ ਸਾਰੀ ਕਾਰ ਸੇਵਾ ਚੱਲ ਰਹੀ ਆ। ਅਸੀਂ ਸਾਧੂਆਂ ਸੰਤਾਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਆ। ਤੇ ਜਿਹੜੀ ਇਦਾਂ ਕੋਈ ਖਬਰ ਆਪਾਂ ਦੂਸਰੇ ਦੇ, ਜੇ ਅਸੀਂ ਕੱਲ੍ਹ ਨੂੰ ਜਾ ਕੇ ਉੱਧਰ ਖਬਰ ਲਵਾ ਦਈਏ, ਬੰਨ੍ਹ ਬੰਨ੍ਹਦਾ ਰਹਿ ਜੇ ਬਾਬਾ ਸੀਚੇਵਾਲ, ਅਸੀਂ ਆਖ ਦਈਏ ਬੰਨ੍ਹ ਬਾਬਾ ਸੁੱਖਾ ਸਿੰਘ ਜੀ ਹੋਣਾਂ ਨੇ ਬੱਧਾ ਵਾ, ਤੇ ਫਿਰ ਉਹਨਾਂ ਦੇ ਦਿਲ ਤੇ ਕੀ ਬੀਤੂਗੀ ਵੀ ਸੇਵਾ ਤਾਂ ਅਸੀਂ ਕਰਾ ਰਹੇ ਆ ਤੇ ਦੂਸਰਾ ਬੰਦਾ ਨਾਂ ਕਿਸੇ ਦਾ ਵਰਤਿਆ ਜਾ ਰਿਹਾ। ਵੀ ਇਦਾਂ ਦੀ ਇਹ ਕਰਦੇ ਆ ਵੀ ਇਦਾਂ ਦੀ ਬੇਨਤੀ ਨਾ ਕੀਤੀ ਜਾਵੇ। ਆਪੋ ਆਪਣੇ ਬੰਨ੍ਹ ਬੰਨ੍ਹੀਏ, ਆਪਾਂ ਤਗੜੇ ਹੋ ਕੇ ਰਲ ਮਿਲ ਕੇ ਸਾਰੇ ਬੰਨ੍ਹ ਬੰਨ੍ਹਣੇ ਆ। ਤੇ ਦੂਸਰੇ ਦੇ ਬੰਨ੍ਹ ਤੇ ਜਾ ਕੇ ਦੂਸਰੇ ਦਾ ਨਾਂ ਆਪਾਂ ਜਿਹੜਾ ਲੈਣਾ, ਇਹ ਗਲਤ ਆ। ਇਹੋ ਬੇਨਤੀਆਂ ਕਰਦੇ ਆ ਵੀ ਆਪਾਂ ਰਲ ਮਿਲ ਕੇ ਰਹੀਏ। ਕੋਈ ਇਹ ਜਿਹੜਾ ਮੈਸੇਜ ਦਿੱਤਾ ਨਾ ਜੀ, ਬੰਨ੍ਹ ਬੱਝ ਗਿਆ ਚੱਕ ਵਾਲਾ, ਕਈ ਸੰਗਤਾਂ, ਕਈ ਸੇਵਾਦਾਰ, ਕੋਈ ਤੇਲ, ਇੱਕ 800 ਲੀਟਰ ਤੇਲ ਵਾਲੇ ਸਿੰਘ ਫੋਨ ਕਰ ਰਹੇ ਸੀ ਕਿ ਅਸੀਂ ਤੇਲ ਲੈ ਕੇ ਆਉਣਾ ਵਾ।
ਅੱਜ ਸਵੇਰੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੁਹਾਡਾ ਤੇ ਭਾਈ ਸਾਹਿਬ ਆਂਹਦੇ ਬੰਨ੍ਹ ਬੱਝ ਗਿਆ ਵਾ ਰਾਤ ਦਾ, ਤੇ ਮੈਂ ਫਿਰ ਉਹਨਾਂ ਅਗਾੜੀ ਬੇਨਤੀ ਕੀਤੀ ਵੀ ਸਾਡਾ ਬੰਨ੍ਹ ਨਹੀਂ ਬੱਝਾ, ਇਹ ਸਿਰਫ ਇੱਕ ਵੱਟ ਬੱਧੀ ਆ, ਬੰਨ੍ਹ ਅਜੇ ਬੱਝਣ ਵਾਲਾ ਵਾ, ਤੇ ਤੁਸੀਂ ਸਾਡਾ ਸਹਿਯੋਗ ਦਿਓ। ਤੇ ਇਹ ਜਾਣ ਕੇ ਝੂਠੀ ਅਫਵਾਹ ਫੈਲਾਈ ਗਈ ਕਿ ਚੱਕਾਂ ਵਾਲਾ ਤੋੜ ਬੱਝ ਗਿਆ। ਇਹ ਤੋੜ ਨਹੀਂ ਅਜੇ ਬੱਝਾ ਵਾਹਿਗੁਰੂ ਜੀ, ਤੋੜ ਸਾਰਾ ਰਹਿੰਦਾ ਵਾ। ਇਹ ਇੱਕ ਨਾਰਮਲ ਵੱਟ ਬੱਧੀ ਆ ਵੀ ਕਿਹੜਾ ਪਾਣੀ ਪੈਣੋਂ ਹਟ ਜੇ। ਇਹ ਅਜੇ ਬੰਨ੍ਹ ਬੱਝਣ ਵਾਲਾ ਵਾ ਚੱਕਾਂ ਵਾਲਾ। ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਸਾਡਾ ਇੱਥੇ ਸਹਿਯੋਗ ਦਿਓ ਜਿੰਨੇ ਜੋਗੇ ਹੈਗੇ ਆ। ਇਹ ਬੰਨ੍ਹ ਬੱਝੂਗਾ ਤੇ ਫੇਰ ਥੱਲੇ ਬੰਨ੍ਹ ਫੇਰ ਹੀ ਬੱਝਣੇ ਆ, ਫੇਰ ਹੀ ਕੰਮ ਚੱਲਣਾ। ਜੇ ਅੱਜ ਹੀ ਇਹ ਵੱਟ ਟੁੱਟ ਜੇ ਤੇ ਥੱਲੇ ਬੰਨੇ ਕੰਮ ਕਿਸੇ ਦਾ ਕੋਈ ਨਹੀਂ ਚੱਲਣਾ। ਸਾਰੇ ਰਲ ਮਿਲ ਕੇ ਬੰਨ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਮੁੱਚੀ ਸੰਗਤ ਨੂੰ ਇਹ ਬੇਨਤੀ ਹੈ, ਜਿਹੜੇ ਮੇਰੇ ਵੀਰ ਹੜ੍ਹਾਂ ਮਾਰ ਹੇਠ ਆਈਆਂ ਸੰਗਤਾਂ ਦੀ ਮਦਦ ਕਰਦੇ ਆ, ਉਹਨਾਂ ਨੂੰ ਬੇਨਤੀ, ਜਿਹੜੇ ਮਿੱਟੀ ਦੇ ਟਰਾਲੇ ਭਰ ਕੇ ਲੈ ਕੇ ਆਉਂਦੇ ਆ, ਉਹ ਮਿੱਟੀ ਤੋੜੇ ਭਰ ਕੇ ਲੈ ਕੇ ਆਉਣ। ਤੇ ਮਿੱਟੀ ਜਿਹੜੀ ਆ ਖੁਰਦੀ ਆ, ਇੱਥੇ ਸੰਗਤ ਦੀ ਸਾਨੂੰ ਘਾਟ ਵਾ ਤੋੜੇ ਭਰਨ ਦੀ। ਪਿੰਡਾਂ ਵਿੱਚੋਂ ਟਰਾਲੀਆਂ, ਕੁਝ ਨੌਜਵਾਨ ਫੋਨ ਕਰਦੇ ਸਾਨੂੰ, ਬਾਬਾ ਜੀ ਦੱਸਿਓ, ਹੱਥੀਂ ਸੇਵਾ ਕਰਾਂਗੇ। ਜਿੱਥੋਂ ਤੱਕ ਇਹ ਵੀਡੀਓ ਪਹੁੰਚਦੀ ਆ, ਨੌਜਵਾਨ ਬੇਨਤੀ ਆ, ਕੱਲ੍ਹ ਨੂੰ ਇੱਥੇ ਪਿੰਡ ਚੱਕ ਮੰਡੀ ਵਿੱਚ ਪਹੁੰਚੋ, ਤੋੜੇ ਭਰਨ ਦੀ ਸੇਵਾ ਕਰੀਏ ਰਲ ਮਿਲ ਕੇ। ਇਹ ਤੋੜ ਜਿਹੜਾ ਛੇਤੀ ਬੱਝ ਜੇ ਤੇ ਪਿੱਛੇ ਮੀਂਹ ਪੈ ਰਿਹਾ, ਜੇ ਪਾਣੀ ਵਧ ਗਿਆ, ਜਿਹੜਾ ਬੰਨ੍ਹ ਬੱਧਾ ਵਾ, ਇਹਨੂੰ ਵੀ ਖਤਰਾ। ਤੇ ਜਿੱਥੋਂ ਤੱਕ ਇਹ ਆਵਾਜ਼ ਪਹੁੰਚਦੀ ਮੇਰੇ ਵੀਰਾਂ ਭਰਾਵਾਂ ਨੂੰ, ਉਹਦੇ ਪਿੰਡਾਂ 'ਚ ਤੋੜੇ ਭਰ ਕੇ ਮਿੱਟੀ ਦੇ ਲੈ ਕੇ ਆਓ ਟਰਾਲੀਆਂ ਤੇ, ਕੁਝ ਆਣ ਕੇ ਕਬੀਰਪੁਰ ਮੰਡੀ 'ਚ ਸਾਡੀ ਹੈਲਪ ਕਰੋ, ਇਹ ਤੋੜੇ ਭਰੇ ਜਾਣ ਤੇ ਬੰਨ੍ਹ ਛੇਤੀ ਬੱਝ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।